ਦੋਸਤੋ, ਬਚਨ ਨੇ ਬਾਟੀ ਵੇਖ ਕਿਹੜੀ ਚੱਕੀ ਹੈ। ਆ ਬਚਨ, ਬਾਟੀ ਛੋਟੀ ਹੈ ਗਿਆ ਸਲਾਂਸਰ ਉੱਤੋਂ ਕੋਪਲਾ ਲੈ ਗਿਆ ਉੱਤੋਂ। ਲਓ ਵੀ ਦੋਸਤੋ, ਦੂਜੇ ਦਿਨ ਦੂਜੀ ਪਾਰਟੀ ਦੀ ਆਪਾਂ ਲੈ ਕੇ ਚੱਲੇ ਆ ਪਨੀਰੀ ਖੇਤ ਨੂੰ। ਪਨੀਰੀ ਆ ਗਿਆ ਆਪਾਂ ਲੱਦਣ ਤੇ ਕੱਲ ਇੱਕ ਪਾਰਟੀ ਛੱਡਣ ਸੀ, ਇੱਕ ਦੀ ਰਹਿ ਗਈ, ਉਹਦੀ ਚੱਲਦੇ ਆਪਾਂ ਛੱਡਣ ਤੇ ਲੱਦ ਲਈਏ ਇੱਥੋਂ। ਲਓ ਵੀ ਦੋਸਤੋ, ਪਨੀਰੀ ਦੀ ਲੱਦ ਆਪਾਂ ਤਾਂ ਚੱਲਦੇ ਹੁਣ ਖੇਤ। ਲਓ ਵੀ ਦੋਸਤੋ, ਦੂਜੇ ਪਾਰਟੀ ਦੀ ਪਨੀਰ ਲੈ ਕੇ ਪਹੁੰਚ ਚੁੱਕੇ ਹਾਂ ਤੇ ਜਿਹੜੀ ਆਪਾਂ ਰਾਤ ਪਨੀਰੀ ਛੱਡ ਕੇ ਗਏ ਸੀਗੇ ਤੇ ਉਹ 3 ਕਿੱਲੇ ਥਾਂ ਬੰਦੇ ਨੇ 10 ਵਜੇ ਨੂੰ ਲਾ ਵੀ ਦਿੱਤਾ। ਬਹੁਤ ਥਾੜੇ ਪਾ ਟੱਪ ਗਈ, 2.5 ਕਿੱਲੇ ਲਾਉਣੇ ਆ, 3 ਕਿੱਲੇ ਲਾ ਤੇ। ਤੇ ਉਹ ਫਿਰ ਇੱਧਰ ਪਾਰਟੀ ਤੇ ਇੱਧਰਲੀ ਪਾਰਟੀ ਦੀ ਪਨੀਰੀ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਤੇ ਵਾਹਣਾ ਵੀ ਭਰਿਆ ਪਿਆ। ਲਓ ਵੀ ਦੋਸਤੋ, ਆਪਾਂ ਲੈ ਕੇ ਆਏ ਸੀਗੇ ਦੇਗ, ਟੇਕਦੇ ਆ ਮੱਥਾ ਬੋਰਾਂ ਤੇ, ਫਿਰ ਦਿੰਦੇ ਆਪਾਂ ਲੇਬਰ ਨੂੰ, ਟੇਕਦੇ ਆ ਮੱਥਾ। ਲਓ ਵੀ ਦੋਸਤੋ, ਆਪਣੇ ਇੰਜਨ ਦਾ ਲਹਿ ਗਿਆ ਸਲਾਂਸਰ ਉੱਤੋਂ, ਕੋਪਲਾ ਲਹਿ ਗਿਆ ਉੱਤੋਂ ਤੇ ਦੇਗ ਫੜਾਉਣੇ ਹੁਣ ਆਪਾਂ ਲੇਬਰ ਨੂੰ। ਲਓ ਵੀ ਦੋਸਤੋ, ਪਾਰਟੀ ਨੰਬਰ 1 ਦੀ ਪਨੀਰੀ ਲੈਣ ਆ ਗਿਆ ਆਪਾਂ ਦੁਬਾਰਾ। ਉਹ ਸ਼ਾਹ ਬੈਠੇ। ਲਓ ਵੀ ਦੋਸਤੋ, ਪਾਣੀ ਆ ਗਿਆ, ਪਹਿਲਾਂ ਛੱਡਦੇ ਆ ਪਨੀਰ 'ਚ ਪਾਣੀ। ਇੱਧਰ ਲੇਬਰ ਪੀਂਦੀ ਹੈ ਚਾਹ।
ਲਓ ਵੀ ਦੋਸਤੋ, ਬਚਨ ਨੇ ਬਾਟੀ ਵੇਖ ਕਿਹੜੀ ਚੱਕੀ ਹੈ। ਆ ਬਚਨ, ਬਾਟੀ ਛੋਟੀ ਆ, ਉਹ ਵੱਡੀ ਚੱਕ ਲਿਆ। ਲਓ ਵੀ ਦੋਸਤੋ, ਚਾਹ ਪਾਣੀ ਪੀ ਕੇ ਕਹਿੰਦੇ ਬੰਦੇ ਆ ਗਏ ਕਿਆਰੀ ਦੇ ਵਿੱਚ। ਬੰਨ੍ਹਦੇ ਇੰਜਣ ਚਾਹ ਚੂ ਪੀ ਕੇ। ਇਧਰ ਆਪਣਾ ਬਚਨ ਠੇਕੇਦਾਰ ਬੈਠਾ। ਲਓ ਵੀ ਦੋਸਤੋ, ਦੂਜੀ ਕਿਆਰੀ ਆਪਾਂ ਪਨੀਰੀ ਲੈਣ ਆ ਗਏ। ਪਹਿਲੀ ਪਾਰਟੀ ਦੀ ਪਾਣੀ ਛੱਡ ਕੇ ਤੇ ਇਹਨਾਂ ਨੇ ਪਨੀਰੀ ਪੱਟ ਲਈ ਤੇ ਕਰਤੀ ਲੱਦਣੀ ਸ਼ੁਰੂ। ਤੇ ਲਗਭਗ ਇਹਨਾਂ ਕੋਲ ਰਹਿ ਗਿਆ 1.5 ਕਿੱਲਾ ਥਾਂ ਦਾ। ਫਿਰ ਪਾਰਟੀ ਨੰਬਰ 2 ਦੀ ਪਨੀਰੀ ਵੀ ਲੈ ਕੇ ਚੱਲਾਂਗੇ ਜਦੋਂ ਉਹਨਾਂ ਨੇ ਮਾਰੀ ਆਪਾਂ ਨੂੰ ਬੋਲ। ਤੇ ਲਓ ਵੀ ਦੋਸਤੋ, ਜਾਂਦੀ ਆ ਲੇਬਰ, ਕੋਈ ਆਉਂਦਾ ਕੋਈ ਜਾਂਦਾ। ਪਨੀਰੀ ਆਪਾਂ ਲਿਆਤੀ ਪਾਰਟੀ ਨੰਬਰ 1 ਨੂੰ। ਕਿਵੇਂ ਆ? ਮਸਤੀ ਚੱਲਦੀ ਤੁਰਦਾ, ਮਸਾਂ ਠੰਡ ਕਰਾਈ ਆ। ਲਓ ਵੀ ਦੋਸਤੋ, ਠੰਡਾ ਮੌਸਮ ਹੈ। ਤੇ ਲਗਭਗ ਇਹਨਾਂ ਕੋਲ ਰਹਿ ਗਿਆ 1.5 ਕਿੱਲਾ ਥਾਂ ਤੇ ਉਹਨਾਂ ਕੋਲੇ ਰਹਿ ਗਿਆ 2 ਕਿੱਲੇ ਥਾਂ। ਤੇ ਆਥਣ ਨੂੰ ਮੇਰੇ ਹਿਸਾਬ ਨਾਲ ਲਾ ਹੀ ਦੇਣਗੇ। ਲਓ ਵੀ ਦੋਸਤੋ, ਕਰਦੇ ਹਾਂ ਬਲੌਗ the and. ਧੰਨਵਾਦ ਜੀ, ਕਰ ਦਿਓ ਬਲੌਗ ਨੂੰ ਸ਼ੇਅਰ ਦੱਬ ਕੇ। ਮਿਲਦੇ ਹਾਂ।